ਹਰ ਸਾਲ ਇੱਕ ਮਈ ਨੂੰ ਮਜ਼ਦੂਰ ਦਿਵਸ ਦੇ ਵਜੋਂ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਂਦਾ ਹੈ। ਕਿਸੇ ਵੀ ਦੇਸ਼ ਦੇ ਕਾਰੋਬਾਰ ਦੀ ਕਾਮਯਾਬੀ ਮਜ਼ਦੂਰਾਂ ਤੋਂ ਬਿਨਾਂ ਕਲਪਨਾ ਨਹੀਂ ਕੀਤੀ ਜਾ ਸਕਦੀ। ਇਸੇ ਲਈ ਤਾਂ ਦੇਸ਼ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਮਜ਼ਦੂਰ ਅਜੇ ਵੀ ਸਰਕਾਰਾਂ ਅਤੇ ਮਜ਼ਦੂਰ ਜਥੇਬੰਦੀਆਂ ਦੇ ਲਈ ਕੇਵਲ ਆਪਣੇ ਹਿੱਤਾਂ ਅਤੇ ਵਰਤੋਂ ਦਾ ਸਾਧਨ ਹੈ। ਉਹ ਮਜ਼ਦੂਰ ਹੀ ਹੁੰਦੇ ਨੇ ਜੋ ਹਸਪਤਾਲਾਂ, ਸਕੂਲਾਂ, ਸਰਕਾਰੀ, ਗੈਰ ਸਰਕਾਰੀ ਬਿਲਡਿੰਗਾਂ, ਵੱਡੀਆਂ ਵੱਡੀਆਂ ਕੰਪਨੀਆਂ ਦੀਆਂ ਬਿਲਡਿੰਗਾਂ ਅਤੇ ਉਹਨਾਂ ਦੇ ਵਿੱਚ ਆਪਣਾ ਖੂਨ ਪਸੀਨਾ ਇੱਕ ਕਰ ਦਿੰਦੇ ਨੇ। ਪਰ ਫਿਰ ਵੀ ਮਜ਼ਦੂਰ ਆਪਣੇ ਮਿਹਨਤ ਦਾ ਹੱਕ ਪਾਉਣ ਦੇ ਲਈ ਬੜੀ ਜੱਦੋ-ਜਹਿਦ ਕਰਦੇ ਨੇ। ਮਜ਼ਦੂਰਾਂ ਨੂੰ ਅਕਸਰ ਕੰਮ ਦੀ ਭਾਲ ਦੇ ਵਿੱਚ ਚੌਂਕਾਂ ਦੇ ਵਿੱਚ ਖੜੇ ਦੇਖਿਆ ਜਾ ਸਕਦਾ ਹੈ। ਇੱਕ ਮਜ਼ਦੂਰ ਜਦੋਂ ਸਵੇਰੇ ਆਪਣੇ ਘਰ ਦੇ ਵਿੱਚੋਂ ਆਪਣੀ ਰੋਟੀ ਦੇ ਨਾਲ ਬੰਨ੍ਹ ਕੇ ਨਿਕਲਦਾ ਹੈ ਤਾਂ ਪਿੱਛੇ ਉਹ ਆਪਣੇ ਪਰਿਵਾਰ ਨੂੰ ਇਹ ਭਰੋਸਾ ਦੇ ਕੇ ਨਿਕਲਦਾ ਹੈ ਕਿ ਅੱਜ ਸ਼ਾਮ ਤੱਕ ਕੋਈ ਨਾ ਕੋਈ ਕੰਮ ਕਰਕੇ ਆਪਣੇ ਪਰਿਵਾਰ ਦੇ ਲਈ ਲੋੜੀਂਦੀਆਂ ਵਸਤੂਆਂ, ਰੋਟੀ ਟੁੱਕ ਲੈ ਕੇ ਆਵੇਗਾ। ਪਰ ਜਦੋਂ ਕਿਸੇ ਦਿਨ ਮਜ਼ਦੂਰ ਨੂੰ ਕੰਮ ਨਹੀਂ ਮਿਲਦਾ, ਉਸਦੇ ਪਰਿਵਾਰ ਦੇ ਹਾਲਾਤ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਬੇਸ਼ੱਕ ਦੇਸ਼ ਹਰ ਪਾਸਿਓਂ ਤਰੱਕੀ ਕਰ ਰਿਹਾ, ਪਰ ਹਾਲੇ ਵੀ ਮਜ਼ਦੂਰ ਆਪਣੇ ਹੱਕਾਂ ਦੇ ਲਈ ਲੜ ਰਹੇ ਨੇ। ਦਿਨੋਂ ਦਿਨ ਵੱਧਦੀ ਮਹਿੰਗਾਈ ਦੀ ਮਾਰ ਮਜ਼ਦੂਰਾਂ ਦੇ ਮੋਢਿਆਂ ਨੂੰ ਵੀ ਝੁਕਾ ਦਿੰਦੀ ਹੈ। ਬੇਸ਼ੱਕ ਮਜ਼ਦੂਰ ਵੱਡੇ ਤੋਂ ਵੱਡਾ ਭਾਰ ਆਪਣੇ ਮੋਢਿਆਂ ਤੇ ਚੁੱਕ ਲੈਂਦਾ ਹੈ, ਪਰ ਅਸਲ ਮਹਿੰਗਾਈ ਦੇ ਭਾਰ ਨੂੰ ਚੁੱਕਣ ਦੇ ਵਿੱਚ ਅਸਮਰਥ ਰਹਿੰਦਾ ਹੈ।
ਕੀ ਨਾਮ ਆ ਅੰਕਲ ਜੀ ਤੁਹਾਡਾ?
ਜਗਜੀਵਨ ਸਿੰਘ ਆ ਜੀ।
ਅਹ ਅੱਜ ਤੁਹਾਨੂੰ ਪਤਾ ਵੀ ਕਿਹੜਾ ਦਿਨ ਆ?
ਹਾਂਜੀ ਹਾਂਜੀ।
ਆ ਕਿਹੜਾ ਦਿਨ ਆ ਅੱਜ?
ਅੱਜ ਜੀ ਮਜ਼ਦੂਰ ਡੇ ਆ। ਹਾਂਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਬੰਬਾ ਜੀ।
ਆ ਕੀ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਤਾਂ ਹੀ ਲੇਬਰ ਦਾ ਹੀ ਕਰਦੇ ਆ।
ਪਰ ਅੱਜ ਟਾਈਮ ਖਾਸਾ ਹੋ ਗਿਆ, ਅੱਜ ਗਏ ਨਹੀਂ ਤੁਸੀਂ ਕੰਮ?
ਕੰਮ ਹੈ ਨਹੀਂਗਾ ਜੀ, ਕੰਮ ਕਰਕੇ ਹੀ ਬੈਠੇ ਆ ਜੀ ਉਰੇ।
ਕੰਮ ਕਰ ਕਿੰਨੇ ਦਿਨ ਮਹੀਨੇ 'ਚ ਕੰਮ ਮਿਲਦਾ ਔਰ ਕਿੰਨੇ ਦਿਨ ਤੁਹਾਨੂੰ?
ਹਾਂਜੀ। ਮਹੀਨੇ ਜੀ ਕਦੇ ਕਈ ਵਾਰ ਦਸ ਦਿਨ ਵੀ ਮਿਲ ਜਾਂਦਾ, ਕਈ ਵਾਰ ਨਹੀਂ ਵੀ ਮਿਲਦਾ। ਮੁੜ ਕੇ ਵੀ ਜਾਂਦੇ ਆ ਦੋ ਦੋ ਚਾਰ ਚਾਰ ਦਿਨ ਵਾਸਤੇ, ਪਰ ਜਾਣੀ ਫਿਰ ਵੀ ਗੁਜ਼ਾਰਾ ਤਾਂ ਔਖੇ ਸੌਖੇ ਕਰੀ ਜਾਂਦੇ ਆ ਜੀ।
ਪਰਿਵਾਰ ਚੋਂ ਕੌਣ ਆ ਤੁਹਾਡੇ?
ਪਰਿਵਾਰ ਚੋਂ ਜੀ ਇਕੱਲੇ ਹੀ ਆ। ਹਾਂਜੀ।
ਫਿਰ ਤਾਂ ਤੁਹਾਡਾ ਗੁਜ਼ਾਰਾ ਹੋ ਜਾਂਦਾ ਹੋਣਾ ਵਾ।
ਨਹੀਂ ਜੀ, ਗੁਜ਼ਾਰਾ ਮੁਸ਼ਕਲ ਹੀ ਹੁੰਦਾ ਫਿਰ ਥੋੜ੍ਹਾ ਜਿਹਾ, ਤੁਹਾਨੂੰ ਪਤਾ ਹੀ ਆ। ਹਾਂਜੀ।
ਆ ਫਿਰ ਆਪਣੇ ਬ- ਦਿਹਾੜੀ ਕਿੰਨੀ ਆ ਤੁਹਾਡੀ?
ਦਿਹਾੜੀ ਜੀ ਛੇ ਸੌ ਆ।
ਛੇ ਸੌ। ਆ, ਦਿਨ ਚੋਂ ਕਿੰਨੇ ਘੰਟੇ ਕੰਮ ਕਰਨਾ ਪੈਂਦਾ?
ਕੰਮ ਤਾਂ ਜੀ ਹੁਣ ਕਈ ਵਾਰ ਠੇਕੇਦਾਰ ਸਾਡੇ ਤੋਂ ਨੌ ਨੌ ਘੰਟੇ, ਦਸ ਦਸ ਘੰਟੇ ਵੀ ਕਰਾ ਲੈਂਦੇ ਨੇ ਨਾ।
ਉਹ ਉਹ ਤਾਂ ਫਿਰ ਪੈਸੇ ਵੀ ਦਿੰਦੇ ਹੋਣੇ ਉਸ ਹਿਸਾਬ ਨਾਲ।
ਪੈਸੇ ਕਈ ਵਾਰ ਦੇ ਦਿੰਦੇ ਜੀ, ਕਈ ਵਾਰ ਨਹੀਂ ਵੀ ਦਿੰਦੇ। ਹਾਂ, ਇੱਕਣ ਹੋ ਜਾਂਦਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਸ਼ਮਸ਼ੇਰ ਸਿੰਘ ਹੈ ਜੀ।
ਕਿਹੜਾ ਪਿੰਡ ਤੁਹਾਡਾ?
ਉੱਚੀ ਬੌਂਦਲ ਜੀ।
ਕੀ ਕੰਮ ਕੀ ਕਰਦੇ ਹੋ?
ਟੀ ਰਿਕਸ਼ਾ ਚਲਾਉਂਦੇ ਆ ਜੀ।
ਜੀ, ਤੁਹਾਨੂੰ ਪਤਾ ਅੱਜ ਕਿਹੜਾ ਦਿਨ ਆ?
ਹਾਂਜੀ, ਮਜ਼ਦੂਰ ਡੇ ਆ ਜੀ।
ਬਾਕੀ ਅਦਾਰਿਆਂ ਨੂੰ ਸਰਕਾਰੀ ਛੁੱਟੀ ਹੈ, ਤੁਹਾਨੂੰ ਛੁੱਟੀ ਨਹੀਂ ਹੈਗੀ?
ਸਾਨੂੰ ਛੁੱਟੀ ਕਿੱਥੇ ਹੁੰਦੀ ਹੈ ਜੀ?
ਅੱਛਾ, ਅਹ, ਕੰਮ ਮਿਲੀ ਜਾਂਦਾ ਲਗਾਤਾਰ?
ਮਿਲੀ ਜਾਂਦਾ ਜੀ, ਜਦ ਆਈਏ ਮਿਲ ਹੀ ਜਾਂਦਾ ਕੰਮ ਤਾਂ।
ਹੂੰ, ਕਦੇ ਖਾਲੀ ਮੁੜ ਕੇ ਜਾਣਾ ਪੈਂਦਾ?
ਖਾਲੀ ਨਹੀਂ ਮੁੜ ਕੇ ਜਾਣਾ ਪੈਂਦਾ ਜੀ, ਕੋਈ ਨਾ ਕੋਈ ਤਾਂ ਲੈ ਕੇ ਹੀ ਜਾਂਦੇ ਆ ਜੀ।
ਕੋਈ ਨਾ ਕੋਈ ਨਾ।
ਹਾਂਜੀ।
ਕਿੰਨੀ ਕੀ ਇਨਕਮ ਹੋ ਜਾਂਦੀ ਹੈ?
ਐਵੇਂ ਕੋਈ ਹੋ ਜਾਂਦਾ ਜੀ ਪੰਜ ਛੇ ਸੌ ਰੁਪਈਏ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਜੀ ਤਿੰਨ ਮੁੰਡੇ ਆ, ਇੱਕ ਬੇਟੀ ਆ, ਘਰ ਵਾਲੀ ਆ ਜੀ।
ਜ਼ਿੰਮੇਵਾਰੀ ਪਰਿਵਾਰ ਦੀ ਕਿਹਦੇ ਤੇ ਆ?
ਮੇਰੇ ਤੇ ਆ ਜੀ।
ਸਰ ਜਾਂਦਾ ਪੰਜ ਛੇ ਸੌ ਰੁਪਏ ਨਾਲ ਰੋਜ਼?
ਸਰ ਜਾਂਦਾ ਜੀ, ਮੁੰਡੇ ਵੀ ਕੰਮ ਕਰਦੇ ਆ ਮਾੜਾ ਮੋਟਾ।
ਬੱਚੇ ਪੜ੍ਹਾਏ ਨਹੀਂ ਹੈਗੇ?
ਪਰ ਪੜ੍ਹੇ ਹੋਏ ਆ ਜੀ।
ਪੜ੍ਹੇ ਹੋਏ ਆ।
ਹਾਂਜੀ।
ਆਪਣੇ ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ ਹੋ?
ਬੱਚੇ ਜੀ ਕੰਮ ਕਾਰ ਕਰਦੇ ਆ ਜੀ, ਵਿੱਚ ਤਾਂ ਆਪਣਾ ਕਰਦੇ ਆ, ਵਿੱਚ ਪ੍ਰਾਈਵੇਟ ਕੰਮ ਕਰਦੇ ਆ ਜੀ, ਨੌਕਰੀਆਂ ਨੌਕਰੀਆਂ।
ਅਹ ਮਜ਼ਦੂਰ ਡੇ ਤੇ ਕੀ ਮੰਗ ਕਰਨਾ ਚਾਹੁੰਦੇ ਹੋ?
ਮਜ਼ਦੂਰ ਇਹਦੇ ਮਜ਼ਦੂਰਾਂ ਵਾਸਤੇ ਮਿਲਣਾ ਚਾਹੀਦਾ ਮਜ਼ਦੂਰਾਂ ਦਾ ਹੱਕ ਜੀ।
ਕਿੰਨੇ ਕੰਮ ਅਹ ਘੰਟੇ ਕੰਮ ਕਰਦੇ ਹੋ?
ਕੰਮ ਤਾਂ ਜੀ ਅਸੀਂ ਬਾਰਾਂ ਘੰਟੇ ਕਰਦੇ ਆ ਜੀ।
ਬਾਰਾਂ ਘੰਟੇ ਕਰਨਾ ਪੈਂਦਾ?
ਹਾਂਜੀ।
ਕੀ ਨਾਮ ਆ ਅੰਕਲ ਤੁਹਾਡਾ?
ਬਲਬੀਰ ਸਿੰਘ।
ਕਿਹੜਾ ਪਿੰਡ ਹੈ ਜੀ?
ਗੜੀ ਤਰਖਾਣਾ।
ਹਾਂ, ਅੱਜ ਕਿਹੜਾ ਦਿਨ ਆ ਤੁਹਾਨੂੰ ਪਤਾ?
ਹਾਂਜੀ।
ਮਜ਼ਦੂਰ ਡੇ। ਅੱਛਾ, ਅਹ, ਜਿਹੜਾ ਕੰਮ ਆ ਤੁਹਾਨੂੰ ਰੋਜ਼ ਮਿਲੀ ਜਾਂਦਾ ਜੀ?
ਬਾਅਦ ਜੀ ਮਾੜਾ ਮੋਟਾ ਚੱਲੀ ਜਾਂਦਾ।
ਕੀ ਅਹ, ਕਰਦੇ ਕੀ?
ਰਿਕਸ਼ਾ ਚਲਾਉਂਦੇ ਹਾਂ।
ਰਿਕਸ਼ੇ ਨਾਲ ਪਰਿਵਾਰ ਪਲ ਜਾਂਦਾ?
ਪਹਿਲਾਂ ਤਾਂ ਸਹੀ ਸੀ ਕੰਮ ਜੀ, ਹੁਣ ਔਖਾ ਹੋ ਗਿਆ ਥੋੜ੍ਹਾ ਜਿਹਾ।
ਕਾਰਨ ਕੀ ਮੰਨਦੇ ਹੋ?
ਗੱਡੀਆਂ ਵੱਧ ਗਈਆਂ ਜੀ।
ਈ ਰਿਕਸ਼ਾ ਨਹੀਂ?
ਇਹਨਾਂ ਨੇ ਘਰ ਦੇ।
ਗੁਜ਼ਾਰਾ ਤੁਹਾਡੇ ਤੋਂ ਹੀ ਹੁੰਦਾ?
ਹਾਂਜੀ।
ਸਰ ਜਾਂਦਾ ਇੰਨੇ ਕੇ ਗੁਜ਼ਾਰੇ ਨਾਲ?
ਮਾਂ ਔਖੇ ਸੌਖੇ ਸਾਰ ਲਈਦਾ।
ਅੱਜ ਸਰਕਾਰੀ ਛੁੱਟੀ ਹੈ, ਤੁਹਾਡੀ ਛੁੱਟੀ ਨਹੀਂ ਹੈਗੀ?
ਹਾਂਜੀ।
ਅੱਜ ਛੁੱਟੀ ਆ ਵੈਸੇ।
ਛੁੱਟੀ ਕਰਕੇ ਅਸੀਂ ਫਿਰ ਉਹ ਖਾਵਾਂਗੇ ਕਿੱਥੋਂ?
ਕਿੰਨੇ ਘੰਟੇ ਕੰਮ ਕਰਨਾ ਪੈਂਦਾ? ਰਿਕਸ਼ਾ ਕਿੰਨੇ ਘੰਟੇ ਚਲਾਉਣਾ ਪੈਂਦਾ?
ਉਹੀ ਬਾਰਾਂ ਕੁ ਘੰਟੇ।
ਪਰ ਜੋ ਅੱਜ ਜਿਹੜਾ ਮਜ਼ਦੂਰ ਦਿਵਸ ਆ, ਇਹਨਾਂ ਨੇ ਬਹੁਤ ਵੱਡੀ ਲੜਾਈ ਲੜੀ ਸੀ।
ਹਾਂਜੀ ਹਾਂਜੀ।
ਅੱਠ ਘੰਟਿਆਂ ਦੇ, ਅੱਠ ਘੰਟੇ ਚਲਾ ਕੇ ਗੁਜ਼ਾਰਾ ਨਹੀਂ ਹੁੰਦਾ?
ਬਸ ਅੱਠ ਘੰਟੇ ਤਾਂ ਹੁਣ ਮਜ਼ਦੂਰਾਂ ਦੀ ਦਿਹਾੜੀ ਆ, ਅਸੀਂ ਤਾਂ ਵੱਧ ਓਵਰ ਟਾਈਮ ਲਾ ਲਈਦਾ ਥੋੜ੍ਹਾ ਜਿਹਾ।
ਹੂੰ। ਪਰਿਵਾਰ ਨੂੰ ਸਮਾਂ ਦੇ ਹੋ ਜਾਂਦਾ ਜੇ ਬਾਰਾਂ ਘੰਟੇ ਇੱਧਰ ਲਾਉਂਦੇ ਹੋ?
ਸਮਾਂ ਤਾਂ ਦੇ ਹੋ ਜਾਂਦਾ, ਇਹੋ ਜਿਹੀ ਗੱਲ ਨਹੀਂ।
ਠੀਕ।